ਪਰੀ ਆਪਣੇ ਇੱਥੇ ਟਾਂਡਾ ਰੋਡ ਜਦੋਂ ਆਪਾਂ ਮੈਡਲ ਟਾਊਨ ਨੂੰ ਮੁੜਦੇ ਹਾਂਗੇ ਉਸ ਤੋਂ ਬਾਅਦ ਅੱਗੇ ਸੱਜੇ ਪਾਸੇ ਉਹ ਹੈਗਾ ਆ ਅੱਛਾ ਜੀ ਕਾਰ ਤੁਸੀਂ ਚਲਾ ਰਹੇ ਸੀ ਕਾਰ ਚ ਜਾ ਰਿਹਾ ਸੀਗਾ ਜੀ ਤੁਸੀਂ ਚਲਾ ਰਹੇ ਸੀ ਕਾਰ ਹਾਂ ਜੀ ਕਾਰ ਮੈਂ ਚਲਾ ਰਿਆ ਸੀ ਮੂਰੇ ਟਰੱਕ ਖੜਾ ਸੀ ਤੇ ਮੈਂ ਗੱਡੀ ਆਪਣੀ ਖੜੀ ਕਰ ਲਈ ਜੀ ਤੇ ਪਿੱਛੇ ਇੱਕ ਟਰੱਕ ਆਇਆ ਕਾਫੀ ਤੇਜ਼ ਨਾਲ ਉਹ ਜਾ ਕੇ ਜੋ ਨਾਲ ਵਿੱਚ ਮਰੀ ਤੇ ਮੇਰੀ ਗੱਡੀ ਅੱਗੇ ਲੱਗ ਗਈ ਹੈ ਅਗਲੇ ਟਰੱਕ ਦੇ ਵਿੱਚ ਲੱਗ ਗਈ ਹੈ ਜੀ ਪਿਛਲੇ ਪਾਸੇ ਵੀ ਟਰੱਕ ਵੱਜ ਗਿਆ ਪਿੱਛੇ ਪਾਸੇ ਟਰੱਕ ਪਿਆ ਪਿਛਲੇ ਪਾਸੇ ਵਾਲੇ ਟਰੱਕ ਨੇ ਵਾਰਿਆ ਹੈਗਾ ਜੀ ਹਾਂ ਜੀ ਤੇ ਕਿੰਨਾ ਕੁ ਨੁਕਸਾਨ ਹੋਇਆ ਗੱਡੀ ਦਾ ਜੀ ਨੁਕਸਸਾਨ ਭਾਈ ਮੇਰਾ ਕਾਫੀ ਨੁਕਸਾਨ ਹੈ ਗੱਡੀ ਦਾ ਕਾਫੀ ਨੁਕਸਾਨ ਹੈ ਜੀ ਥੋੜੀ ਲੱਤ ਦੀ ਵੀ ਛੱਟ ਲੱਗੀ ਹੈ ਜੀ ਹਾਂਜੀ ਤੇ ਬਾਕੀ ਵਿਚਾਰ ਹੋ ਗਿਆ ਹੈਗਾ ਜੀ ਇਹ ਕਿਹੜੀ ਗੱਡੀ ਸੀਗੀ ਜੀ ਭਾਈ ਮੇਰੇ ਤੋਂ ਬਲੀਨੂ ਹੈ ਜੀ ਬਲੀਨੂ ਡੈਂਟਾ ਅੱਛਾ ਜੀ ਤੇ ਟਿਪਰ ਚਾਲ ਕੇ ਜਿਹੜਾ ਉਹ ਹੈਗਾ ਮੌਕੇ ਤੇ ਕਿ ਜਾਂ ਟਿਪਰ ਚਾਲਕ ਫਿਲਹਾਲ ਤੇ ਇੱਥੇ ਹੀ ਹੈਗਾ ਜੀ ਟਿਪਰ ਉਹ ਤਾਂ ਖੜਾ ਪਿਆ ਹੈ ਨੰਬਰ ਨੋਟ ਕਰ ਲਿਆ ਇਹਦਾ ਅੱਛਾ ਜੀ ਹਾਂਜੀ ਹੁਣ ਕੀ ਤੁਸੀਂ ਕੋਈ ਕਾਰਵਾਈ ਦੇ ਲਈ ਕੋਈ ਕਾਰਵਾਈ ਉਹ ਤਾਂ ਕਹਿੰਦੇ ਪੇ ਕਦੇ ਕੰਮ ਕਰਵਾਨੀ ਤੁਹਾਡਾ ਇਹ ਜਿਹੜੇ ਟਿਪਰ ਵਾਲ ਕੇ ਟਿਪਰ ਦਾ ਮਾਲਕ ਕਹਿੰਦਾ ਵੇ ਅਸਲਾ ਜੀ ਅੱਛਾ ਜੀ ਪਰ ਇਹੀ ਆਪੇ ਮੇਰਾ ਇਹ ਕੰਮ ਕਰਾਇਆ ਜਾਵੇ ਜੋ ਵੀ ਅਗਰ ਬੈਸਟ ਹੋ ਕੀਤਾ ਜਾਵੇ ਮਤਲਬ ਤੁਹਾਡੀ ਸਹਿਮਤੀ ਫਿਲਹਾਲ ਹਾਲੇ ਤੱਕ ਸਹਿਮਤੀ ਬਣੀ ਹੋਈ ਹੈ ਇਹਨਾਂ ਦਾ ਸਹਿਮਤੀ ਹੈ ਭਾਜੀ ਕੀ ਕਰ ਸਕਦੇ ਜੀ ਹਾਂਜੀ ਨਾਲ ਕੌਣ ਸੀ ਗੱਡੀ ਜੀ ਤੁਹਾਡੇ ਮੈਂ ਕੱਲਾ ਸੀ ਕਾਈ ਮੈਂ ਆਪਣੇ ਕੰਮ ਤੇ ਜੋਬ ਤੇ ਜਾ ਰਿਹਾ ਸੀ ਗਾ ਜੀ ਠੀਕ ਹੈ ਜੀ ਤੁਹਾਡੇ ਸਾਟ ਲੱਗੀ ਗੱਲੇ ਹਾਂਜੀ ਹਾਂਜੀ ਮਾੜੀ ਲੱਗੀ ਆ ਇਹਨੇ ਜਿਆਦਾ ਨਹੀਂ ਹੈਗੀ ਕਿ ਤਰ੍ਹਾਂ ਬਚਾਉਗੇ ਵੱਡੀ ਸਾਟ ਜੁਰ ਤੋਂ ਬਚਾ ਰਿਹਾ ਬਚਾਉਗਾ ਠੀਕ ਹੈ ਜੀ ਟਿੱਪਰ ਤੁਸੀਂ ਚਲਾ ਰਹੇ ਸੀਗੇ ਹਾਂਜੀ ਹਾਂਜੀ ਭਾਈ ਟਿੱਪਰ ਮੈਂ ਚਲਾ ਰਿਹਾ ਸੀ ਇਹ ਕਿਦਾਂ ਹੋ ਗਿਆ ਹਾਦਸਾ ਕੋਈ ਬਾਜੀ ਇੱਕ ਗੱਡੀ ਆ ਰਹੀ ਘਾਰ ਉਧਰੋਂ ਉਹਨੂੰ ਮਲਕੀ ਬਚਾਉਂਦੇ ਬਚਾਉਂਦਿਆਂ ਇਹਰਾ ਮਲਕੀ ਇਹ ਗੱਡੀ ਵਾਲ ਮੈਂ ਧਿਆਨ ਨਹੀਂ ਪਾਇਆ ਇਸ ਕਰਕੇ ਗੱਡੀ ਲੱਗ ਗਈ ਮਤਲਬ ਹੋਰ ਗੱਡੀ ਦਾ ਬਚਾਅ ਕਰਦੇ ਕਰਦੇ ਇਹ ਹਾਂਜੀ ਹਾਂਜੀ ਬੋ ਜੀ ਉਧ ਹਾਂਜੀ ਸਰ ਜਿਆ ਤੁਹਾਣੀ ਉਧਰ ਕਾਟਰ ਵਾਲੀ ਸ਼ਹਿਰ ਤੋਂ ਆਂ ਠੀਕ ਹੈ ਜੀ ਉਹ ਯਾਨੀ ਕਿ ਉਹਨੇ ਗੱਡੀ ਕਾਫੀ ਅੰਦਰ ਲੈ ਆਂਦੀ ਦੀ ਮੈਂ ਉਹਨੂੰ ਬਚਾਉਂਦੇ ਬਚਾਉਂਦੇ ਇਹਨਾਂ ਦਾ ਪਤਾ ਨਹੀਂ ਲੱਗਿਆ ਜੀ ਇਹਨਾਂ ਦੀ ਅੱਗੇ ਗੱਡੀ ਖੜੀ ਪਈ ਜੀ ਹਾਂਜੀ ਤੇ ਤੁਹਾਡੀ ਯਾਨੀ ਬ੍ਰੇਕ ਨਹੀਂ ਲੱਗੀ ਜਾਂ ਕੀ ਹੋਇਆ ਕੀ ਬ੍ਰੇਕ ਐਕਸਲਰੇਟਰ ਬ੍ਰੇਕਾ ਉਹਨਾਂ ਟਾਈਮ ਨਹੀਂ ਮਿਲਿਆ ਬ੍ਰੇਕ ਲਾਉਣ ਨੂੰ ਗੱਡੀ ਤੇ ਉੱਪਰ ਹੀ ਆਗਦੀ ਏ ਤੇ ਜੀ ਠੀਕ ਹੈ ਜੀ ਤੇ ਗੱਡੀ ਦਾ ਨੁਕਸਾਨ ਉਹਦਾ ਕਾਫੀ ਹੋ ਗਿਆ ਕਾਰ ਵਾਲੇ ਦਾ ਹਾਂਜੀ ਹਾਂਜੀ ਸਾਹਿਬ ਜੀ ਹੁਣ ਤੁਹਾਡੇ ਮਾਲਕ ਆ ਰਹੇ ਆ ਜਾਂ ਕਿਸ ਤਰ੍ਹਾਂ ਸਹਿਮਤੀ ਬਣੀ ਜੀ ਕੋਈ ਹਾਂਜੀ ਸਾਹਿਬ ਜੀ ਨੰਬਰ ਲੈ ਆ ਦਿੱਤਾ ਵਾ ਮਾਲਕ ਦਾ ਉਹਨਾਂ ਨੂੰ ਗੱਲਬਾਤ ਕਰਨਗੇ ਉਹਨਾਂ ਨਾਲ ਅੱਛਾ ਜੀ ਯਾਨੀ ਆਪਸ ਵਿੱਚ ਸਹਿਮਤੀ ਫਿਲਹਾਲ ਹੋ ਗਈ ਹੈਗੀ ਹਾਂਜੀ ਹਾਂਜੀ ਕੋਈ ਛੱਟਕੋੜ ਤੁਹਾਡੇ ਜਾਂ ਉਹਨਾਂ ਦੇ ਕੋਈ ਜ਼ਿਆਦਾ ਬਚਾਈ ਆ ਪੋਜੀ ਬਚਾਈ ਆ ਉਹਨਾਂ ਦਾ ਵੀਚਾ ਆਪਣਾ ਹੀ ਬਚਾਇਆ ਜ ਠੀਕ ਹੈ ਜੀ ਹੁਣ ਟਿੱਪਰ ਜਾ ਕਿੱਥੇ ਰਿਹਾ ਸੀ ਕਿੱਥੋਂ ਕਿੱਥੇ ਲੈ ਕੇ ਜਾ ਰਿਹਾ ਪਾ ਜੀ ਮੈਂ ਜਾਣਾ ਜੀ ਫੇਰ ਇੱਥੇ ਆਪਣੇ ਮਾਨਸਰ ਮੀਰਥਾਲਾ ਵਾਲੀ ਸਾਈਡ ਅੱਛਾ ਜੀ ਹਾਂਜੀ ਤੇ ਇਹ ਹਿਸ਼ਾਰਪੁਰ ਚ ਤੁਹਾਡਾ ਹਾਸਾ ਜਿਹੜਾ ਬਾਬਾ ਹਾਂਜੀ ਹਾਂਜੀ ਹਾਂਜੀ